people Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਮਿਤੀ ਤੇਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪਿੰਡ ਗੁੰਮਟੀ ਕਲਾਂ ਸਰਦਾਰ ਗੁਰਲਾਲ ਸਿੰਘ ਅਤੇ ਗੁਰਲਾਬ ਸਿੰਘ ਨੂੰ B.F.A. ਦੀ ਟੀਮ ਦੁਆਰਾ ਮੱਝਾਂ ਦੀ ਦੁੱਧ ਚੁਆਈ ਦੇ ਮੁਕਾਬਲੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਉਪਰੰਤ ਉਹਨਾਂ ਨੂੰ ਸਰਟੀਫਿਕੇਟ ਵੰਡੇ ਗਏ। B.F.A. ਦੀ ਟੀਮ ਦੇ ਮੈਂਬਰ ਡਾਕਟਰ ਮੇਜਰ ਸਿੰਘ ਅਲਕੜਾ, ਅਲਕੜਾ ਡੇਅਰੀ ਫਾਰਮ, ਉਹਨਾਂ ਨਾਲ ਸਰਜੀਤ ਸਿੰਘ ਕਿੰਗਰਾ, ਕਿੰਗਰਾ ਡੇਅਰੀ ਫਾਰਮ ਅਤੇ ਮੈਂ ਜਾਣੀ ਸ਼ਿੰਦਰਪਾਲ ਸ਼ਰਮਾ people Arpan ਚੈਨਲ ਤੇ ਸ- ਵੀਡੀਓ ਬਣਾਈ। ਸਾਡੀ ਸਮੁੱਚੀ ਟੀਮ ਵੱਲੋਂ ਗੁਰਲਾਲ ਸਿੰਘ ਅਤੇ ਗੁਰਲਾਬ ਸਿੰਘ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਪਿੰਦੀ ਸਿੱਧੂ ਅਤੇ ਉਹਨਾਂ ਦੀ ਸਮੁੱਚੀ ਟੀਮ ਦੇ, ਜਿਨ੍ਹਾਂ ਦੇ ਉੱਦਮ ਸਦਕਾ ਨੌਜਵਾਨਾਂ ਦੇ ਸੁਨਹਿਰੇ ਭਵਿੱਖ ਨੂੰ ਸਿਰਜਣ ਲਈ ਬਹੁਤ ਵੱਡਾ ਉਪਰਾਲਾ ਕੀਤਾ। ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ, ਜਿੰਨੇ ਵੀ ਵੀਡੀਓ ਵੇਖ ਰਹੇ ਆ। ਅੱਜ ਆਪਾਂ ਪਹੁੰਚੇ ਜੀ ਪਿੰਡ ਗੁੰਮਟੀ ਕਲਾਂ। ਗੁੰਮਟੀ ਕਲਾਂ ਪਿੰਡ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ, ਨੇੜੇ ਭਾਈ ਰੂਪਾ, ਦਿਆਲਪੁਰਾ ਮਿਰਜ਼ਾ, ਜਲਾਲ ਰਹਿ ਜਾਂਦੇ ਆ। ਤੇ ਜਦੋਂ ਗੁੰਮਟੀ ਕਲਾਂ ਦਾ ਨਾਂ ਲਿਆ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਊ। ਇਹ ਮਹੀਨਾ ਡੇਢ ਮਹੀਨਾ ਪਹਿਲਾਂ ਆਪਾਂ ਇਸ ਘਰ ਦੇ ਵਿੱਚੋਂ ਦੋ ਮੱਝਾਂ ਦੀ, ਦੋ ਝੋਟੀਆਂ ਦੀ ਲਾਈਵ ਚੁਆਈ ਕਰਾਈ ਸੀ। ਤੇ ਅੱਜ ਆਪਾਂ ਇਹਨਾਂ ਨੂੰ B F A ਟੀਮ, ਜੋ ਸਾਡੀ ਟੀਮ ਆ B F A, ਤੇ ਪਿੰਦੀ ਸਿੱਧੂ ਜੋ ਪ੍ਰਧਾਨ ਜੀ ਆ, ਉਹਨਾਂ ਵੱਲੋਂ ਅਸੀਂ ਇਹਨਾਂ ਨੂੰ ਜੋ ਇਹਨਾਂ ਨੇ ਦੁੱਧ ਰਿਕਾਰਡ ਕਰਾਇਆ ਸੀ ਆ ਸਰਟੀਫਿਕੇਟ ਦੇਣ ਆਏ ਆ। ਇਹਨਾਂ ਨੇ ਦੋ ਝੋਟੀਆਂ ਦੇ ਅਸੀਂ ਲਾਈਵ ਚੁਆਈ ਕਰਾਈ ਸੀ, ਇੱਕ ਮੇਰੇ ਫੇਸਬੁੱਕ ਪੇਜ ਤੇ ਮੇਜਰ ਸਿੰਘ ਅਲਕੜਾ, ਦੂਜਾ ਪਿੰਦੀ ਸਿੱਧੂ ਪ੍ਰਧਾਨ ਜੀ ਦੇ ਪੇਜ ਤੇ। ਬਾਈ ਗੁਰਲਾਲ ਸਿੰਘ ਜੀ ਆ ਆ ਕਾਕਾ, ਤੇ ਆਪਣੇ ਨਾਲ ਦੋ ਵੀਰ ਹੋਰ ਆਏ ਆ, ਸਰਜੀਤ ਸਿੰਘ ਕਿੰਗਰਾ, ਕਿੰਗਰਾ ਡੇਅਰੀ ਫਾਰਮ YouTube channel ਵੀ ਇਹਨਾਂ ਦਾ ਭਾਈ ਰੂਪਾ ਤੋਂ, ਤੇ ਬਾਈ ਸਿੰਦਰਪਾਲ ਜੀ, ਇਹਨਾਂ ਦਾ ਚੈਨਲ ਹੈ ਜੀ people People Arpan.
people Arpan.
ਇਹ ਪਿੰਡ ਦਿਆਲਪੁਰਾ ਮਿਰਜ਼ਾ ਤੋਂ ਆਏ ਆ ਨਾਲ। ਇਹਨਾਂ ਦੇ ਚੈਨਲ ਨੂੰ ਵੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਹੁਣ ਆਪਾਂ ਬਾਈ ਗੁਰਲਾਬ ਸਿੰਘ ਨੂੰ ਸਰਟੀਫਿਕੇਟ ਦੇ ਰਹੇ ਹਾਂ। ਤੁਸੀਂ ਵੇਖ ਸਕਦੇ ਹੋ B F A ਵੱਲੋਂ ਜੋ ਸਰਟੀਫਿਕੇਟ ਆ। ਗੁਰਲਾਬ ਸਿੰਘ ਸਨ of Harnek Singh, ਪਿੰਡ ਗੁੰਮਟੀ ਕਲਾਂ, ਤਹਿਸੀਲ ਫੂਲ। ਝੋਟੀ ਦੋ ਦੰਦ ਆ ਜੀ, ਦੋ ਮਹੀਨੇ ਦੀ ਸੂਈ ਹੋਈ ਤੋਕੜ ਝੋਟੀ ਨੇ ਤੇਰਾਂ ਕਿਲੋ ਅੱਠ ਸੌ ਚੌਂਤੀ ਗ੍ਰਾਮ ਦੁੱਧ ਮਤਲਬ ਕੱਢਿਆ ਜੀ ਇਹਨੇ। ਤੇ ਬਾਈ ਨੂੰ ਆਪਾਂ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੂਜਾ ਸਰਟੀਫਿਕੇਟ ਹੈਗਾ ਜੀ ਗੁਰਲਾਲ ਸਿੰਘ ਸੁਪੁੱਤਰ ਹਰਨੇਕ ਸਿੰਘ, ਪਿੰਡ ਗੁੰਮਟੀ ਕਲਾਂ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਮੁਰ੍ਹਾ ਝੋਟੀ, ਦੁੱਧ ਦਿੱਤਾ ਜੀ ਅਠਾਰਾਂ ਕਿਲੋ ਪੰਜ ਸੌ ਛਿਆਸੀ ਗ੍ਰਾਮ, ਦੂਜਾ ਸੂਆ, ਛੇ ਦੰਦ। ਇਹ ਝੋਟੀ ਬਾਈ ਉਹਨਾਂ ਨੇ ਸੇਲ ਕਰਤੀ। ਬਾਈ, ਕਿੰਨੇ ਦੀ ਸੇਲ ਕਰਤੀ ਉਹ ਝੋਟੀ?
ਆਪਾਂ ਜੀ ਇੱਕ ਅੱਸੀ ਦੀ ਕਰੀਏ।
ਇੱਕ ਅੱਸੀ ਦੀ ਕਰੀ ਹੈ।
ਹਾਂਜੀ।
ਅਹ ਉਹ ਦੁੱਧ ਹੋਰ ਵੀ ਵਧੀ ਸੀ ਥੋੜਾ ਬਹੁਤਾ?
ਉਹ ਦੱਸਦੇ ਸੀਗੇ ਜਾ ਕੇ ਜੀ, ਕਹਿੰਦੇ ਉੱਨੀ ਲੀਟਰ ਤੇ ਗਾਹਾਂ ਸੇਲ ਕਰੀ।
ਠੀਕ ਆ ਜੀ। ਤੇ ਬਾਈ ਨੂੰ ਆਪਾਂ ਸਰਟੀਫਿਕੇਟ ਦੇ ਰਹੇ ਹਾਂ, ਵੇਖ ਸਕਦੇ ਹੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਬਾਈ ਗੁਰਲਾਲ ਸਿੰਘ ਆ, ਜਿਹੜਾ ਪਹਿਲਾ ਸਰਟੀਫਿਕੇਟ ਹੈ ਜੀ ਗੁਰਲਾਲ ਸਿੰਘ, ਸੌਰੀ ਗਲਤ ਨਾਮ ਬੋਲਿਆ ਗਿਆ ਸੀ, ਇਹਨਾਂ ਦੇ ਦੂਜੇ ਭਾਈ ਸਾਹਿਬ ਦਾ ਨਾਂ ਜੀ ਗੁਰਲਾਲ ਸਿੰਘ। ਤੇ ਆਹ ਝੋਟੀਆਂ ਤੁਹਾਨੂੰ ਦਿਖਾ ਦਿੰਨੇ ਆ। ਆ ਬਾਈ ਜੀ, ਝੋਟੀ ਬਾਰੇ ਜਾਣਕਾਰੀ ਦੇ ਦਿਓ। ਇਹ ਇਹ ਝੋਟੀ ਹੈ ਜੀ, ਅਹ ਕਿੰਨੇ ਦੰਦ? ਦੋ ਦੰਦ?
ਦੋ ਦੰਦ ਆ ਜੀ।
ਦੋ ਦੰਦ। ਕਿੰਨੇ ਦੁੱਧ ਤੇ ਹੁਣ ਵੀ ਚੱਲ ਰਹੀ ਹੈ ਜੀ?
ਹੁਣ ਵੀ ਚੱਲ ਰਹੀ ਹੈ ਰੈਗੂਲਰ ਜੀ ਬਾਰਾਂ ਲੀਟਰ ਤੇ।
ਬਾਰਾਂ ਲੀਟਰ ਤੇ।
ਹਾਂਜੀ।
ਤੇ ਬਹੁਤ ਸ- ਚੰਗੇ ਜਾਨਵਰ ਆ ਬਾਈ ਕੋਲ। ਇੱਕ ਝੋਟੀ ਜਿਹੜੀ ਛੇ ਦੰਦ ਸੀ, ਦੂਜਾ ਸੂਆ, ਬਾਈ ਨੇ ਸੇਲ ਕਰ ਦਿੱਤੀ। ਇੱਕ ਇੱਧਰ ਵੀ ਮੱਝਾਂ ਆਈਆਂ, ਤੁਹਾਨੂੰ ਦਿਖਾ ਦਈਏ। ਬਾਈ ਕੋਲੇ ਇੱਕ ਆਹ ਮੱਝ ਆ ਜੀ।
ਆ ਵੀ ਮੈਂ ਹਜੇ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੰਦੀ ਹੈ।
ਸਾਰੇ ਚੰਗੇ ਜਾਨਵਰ ਆ, ਕਿਉਂਕਿ ਆਪਾਂ ਇਹਨਾਂ ਦੇ ਘਰੇ ਚਾਰ ਸਾਲ ਪਹਿਲਾਂ ਵੀ ਇੱਕ ਮੱਝ ਦੀ ਲਾਈਵ ਚੁਆਈ ਕਰਾਈ ਸੀ ਤੇ ਆ ਬਾਈ ਨੇ ਚੌਥਾ ਪੰਜਵਾਂ ਸੂਆ ਹਰਿਆਣੇ ਚੋਂ ਮੱਝ ਲੈ ਕੇ ਆਏ ਸੀ ਵੀ। ਆਪਾਂ ਇਹਦੀ ਥੋੜੇ ਦਿਨ ਪਹਿਲਾਂ ਵੀਡੀਓ ਵੀ ਪਾਈ ਸੀ ਚੈਨਲ ਤੇ। ਇਹ ਵੀ ਸੇਲ ਕਰਨੀ ਆ। ਬਹੁਤ ਠੰਡੀ ਸੀਲ ਆ ਕਰਮਾਂ ਵਾਲੀ। ਹੁਣ ਕਿੰਨੇ ਦੁੱਧ ਤੇ ਚੱਲ ਰਹੀ ਜੀ?
ਹੁਣ ਪੰਦਰਾਂ ਲੀਟਰ ਤੇ ਚੱਲ ਰਹੀ ਹੈ ਜੀ।
ਪੰਦਰਾਂ ਲੀਟਰ ਤੇ ਜੀ।
ਹਾਂਜੀ।
ਹਾਂਜੀ, ਆਪਣਾ ਨੰਬਰ ਸ਼ੇਅਰ ਕਰ ਦਿਓ, ਮੋਬਾਈਲ ਨੰਬਰ।
ਦਸ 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 ਦਿਨ ਸੂਈ ਨੂੰ ਹੋਏ ਆ ਜੀ।
ਹਾਂਜੀ।
ਤੇ ਹਲੇ ਇਹ ਦੁੱਧ ਵਧੂਗੀ ਜੀ ਹੋਰ ਵੀ।
ਹਾਂ ਜੀ, ਮੈਲਾ ਚੱਲ ਕੇ ਤਾਂ ਵਧਣਾ ਹੀ ਵਧਣਾ ਜੀ।
ਹਾਂਜੀ ਹਾਂਜੀ।
ਮਗਰ ਕੀ ਹੈ ਜੀ ਇਹਦੇ?
ਮਗਰ ਮੇਲ ਖਾਬ ਕੱਟਾ ਜੀ।
ਕੱਟਾ ਕੋਹੇ ਨੂਰ ਜੋ ਐਲ ਡੀ ਐਫ ਵਾਲਿਆਂ ਦਾ।
ਹਾਂਜੀ।
ਬਹੁਤ ਸ਼ੌਂਕ ਆ ਬਾਈਆਂ ਨੂੰ, ਬਹੁਤ ਸੋਹਣੇ ਜਾਨਵਰ ਆ। ਇੱਕ ਇਹਨਾਂ ਦੀ ਝੋਟੀ ਚੜਿੱਕ ਮੇਲੇ 'ਚ ਵੀ ਨੰਬਰਾਂ 'ਚ ਆਈ ਸੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਉਮੀਦ ਕਰਦੇ ਆ ਸਾਰੇ ਵੀਰ ਇਸ ਤਰ੍ਹਾਂ ਸ਼ੌਂਕ ਰੱਖਣ ਤੇ ਚੰਗੇ ਪਸ਼ੂ ਹੈ ਜੀ।
ਹੋਰ ਕਿੱਥਾ ਜੀ? ਹੋਰ ਕਿੱਥਾ ਜੀ?
ਹਾਂ, ਤੋਰ ਕੇ ਵੀ ਵੇਖ ਲਓ।
ਨਾਲ ਦੀ ਨਾਲ ਆਪਣਾ ਨਾ ਨੰਬਰ ਬੋਲ ਦਿਓ, ਕਈ ਵਾਰੀ ਵੀ ਪੁੱਛ ਕਿਸੇ ਨੂੰ ਪੁੱਛ ਸਕੋ।
ਹੂੰ ਨੰਬਰ ਵੀ ਬਾਈ ਦੱਸ ਦਿਓ।
ਚੁਰਾਨਵੇਂ ਛੇ ਸੌ ਚੌਂਤੀ ਛੱਬੀ ਦੋ ਛਪੰਜਾ।
ਇੱਕ ਮਿੰਟ ਬਾਈ ਜੀ, ਤੁਸੀਂ ਥੱਲਾ ਵੇਖੋ ਝੋਟੀ ਦਾ, ਮੱਝ ਦਾ। ਬਹੁਤ ਚੰਗੀ ਅਡਰ ਕੁਆਲਿਟੀ ਦੀ ਮੱਝ ਆ ਜੀ ਇਹ। ਹੋਰ ਵੀ ਇਹਨਾਂ ਨੇ ਦੁੱਧ ਵਧਣਾ, ਵੀਹ ਪਲੱਸ ਜਾਣਾ ਜੀ। ਤੇ ਅੱਜ ਸਾਡੀ B F A team ਵੱਲੋਂ ਬਾਈਆਂ ਨੂੰ ਸਰਟੀਫਿਕੇਟ ਜੋ ਅਸੀਂ ਦਿੰਨੇ ਆ, ਤੇ ਇੱਕ ਜੋ ਸਾਡੇ ਮੋਮੈਂਟੋ ਉਹ ਰਹਿ ਗਏ, ਉਹ ਬਣੇ ਨਹੀਂ ਹਜੇ, ਉਹ ਬਾਅਦ ਦੇ ਵਿੱਚ ਦੇ ਕੇ ਜਾਵਾਂਗੇ ਟਰਾਫੀਆਂ ਵਗੈਰਾ। ਤੇ ਅਸੀਂ ਹੋਰ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿਨ੍ਹਾਂ ਦੇ ਘਰੇ ਚੰਗੇ ਜਾਨਵਰ ਆ, ਜ਼ਰੂਰ ਆਪਣੇ ਪਸ਼ੂਆਂ ਦੀ ਚੁਆਈ ਕਰਿਆ ਕਰੋ। ਆ ਤੁਸੀਂ ਮਿਲਕ ਵੇਨ ਵੇਖ ਸਕਦੇ ਅਡਰ ਤੇ, ਠੰਡੀ ਸੀਲ ਆ ਜੀ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।